ਦਲਜੀਤ ਸਿੰਘ ਜੀ, ਬੀਤੇ ਕੁਝ ਸਮੇਂ ਪਹਿਲਾਂ ਕਹਿ ਲਓ ਕਿ ਬ੍ਰਿਕਸ ਦੇਸ਼ਾਂ ਦਾ ਸੰਮੇਲਨ ਹੋਇਆ ਸੀ, ਜਿਸ ਦਾ ਹਿੱਸਾ ਭਾਰਤ, ਰਸ਼ੀਆ ਅਤੇ ਚੀਨ ਵੀ ਹੈ, ਜਿਸ ਵਿੱਚ ਇੱਕ ਵੱਡੇ ਪੱਧਰ ਦੇ ਉੱਤੇ ਕਹਿ ਲਓ ਕਿ ਇੱਕ ਸਟਾਰਟਿੰਗ ਕੀਤੀ ਗਈ ਸੀ ਮੁਹਿੰਮ ਦੀ ਕਿ ਹੁਣ ਬ੍ਰਿਕਸ ਦੇਸ਼ ਆਪਣੀ ਵੱਖਰੀ ਕਰੰਸੀ ਬਣਾਉਣਗੇ, ਡਾਲਰ ਤੋਂ ਇਲਾਵਾ, ਅਮਰੀਕੀ ਡਾਲਰ ਤੋਂ ਇਲਾਵਾ ਇੱਕ ਵੱਖਰੀ ਕਰੰਸੀ ਬਣੇਗੀ। ਉਸ ਦੀ ਗੱਲ ਹੋ ਰਹੀ ਸੀ ਕਿ ਉਸ ਦੇ ਨਾਲ ਕਹਿ ਲਓ ਕਿ ਇਹਨਾਂ ਦੇਸ਼ਾਂ ਨੂੰ, ਬ੍ਰਿਕਸ ਦੇਸ਼ਾਂ ਨੂੰ ਫਾਇਦਾ ਹੋਵੇਗਾ। ਪਰ ਇਸੇ ਦੌਰਾਨ ਇੱਕ ਵੱਡਾ ਕਹਿ ਲਓ ਕਿ ਬਿਆਨ ਆ ਜਾਂਦਾ ਹੈ ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ। ਉਹਨਾਂ ਵੱਲੋਂ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਜਾਂਦਾ ਹੈ ਬ੍ਰਿਕਸ ਦੇਸ਼ਾਂ ਨੂੰ, ਸਾਰੇ ਹੀ ਬ੍ਰਿਕਸ ਦੇਸ਼ਾਂ ਨੂੰ, ਜਿਸ ਵਿੱਚ ਭਾਰਤ ਵੀ ਹੈ, ਕਿ ਜੇ ਇਹਨਾਂ ਬ੍ਰਿਕਸ ਦੇਸ਼ਾਂ ਨੇ ਡਾਲਰ ਤੋਂ ਇਲਾਵਾ ਕਿਸੇ ਦੂਜੀ ਕਰੰਸੀ ਦੇ ਵਿੱਚ ਆਪਣੀ ਟ੍ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਕਹਿ ਲਓ ਕਿ 100% ਉਹਨਾਂ ਦੇ ਉੱਤੇ ਟੈਕਸ ਲਾਣਗੇ, ਪੂਰੀਆਂ ਪਾਬੰਦੀਆਂ ਲਾਣਗੇ। ਕਿਵੇਂ ਦੇਖਦੇ ਹੋ, ਜੇ ਨਵੀਂ ਕਰੰਸੀ ਬਣਾ ਲੈਂਦੇ ਨੇ ਬ੍ਰਿਕਸ ਦੇਸ਼ ਤੇ ਅਮਰੀਕਾ ਜੋ ਪਾਬੰਦੀਆਂ ਲਾਵੇਗਾ, ਉਹਨਾਂ ਦਾ ਅਸਰ ਬ੍ਰਿਕਸ ਦੇਸ਼ਾਂ ਦੇ ਉੱਤੇ ਅਤੇ ਖਾਸ ਕਰ ਭਾਰਤ ਉੱਤੇ ਕੀ ਪੈਣ ਜਾ ਰਿਹਾ ਜੀ?
ਦੇਖੋ, ਬ੍ਰਿਕਸ ਦਾ ਸਿੱਧਾ ਸਾਦਾ ਮਤਲਬ ਹੈ ਕਿ ਅਮਰੀਕਾ ਦੇ ਕੋਲੋਂ ਸਰਪੰਚੀ ਵਾਲਾ ਤਾਜਪੋਸ਼ ਜਿਹੜੀ ਹੈਗੀ ਹੈ ਹੋਈ ਹੋਈ, ਉਹਦਾ ਜਿਹੜਾ ਕਰਾਊਨ ਹੈਗਾ ਸਿਰ ਤੇ, ਉਹ ਖੋਹ ਕੇ ਤੇ ਆਪਣੇ ਇੱਧਰ ਲੈ ਕੇ ਆਉਣਾ ਸਾਊਥ ਏਸ਼ੀਆ ਦੇ ਵਿੱਚ। ਉਹਦੇ ਵਿੱਚ ਫਿਰ ਹੁਣ ਦੋ ਵੱਡੀਆਂ ਤਾਕਤਾਂ ਆ ਜਾਂਦੀਆਂ ਨੇ, ਇੱਕ ਰਸ਼ੀਆ ਤੇ ਦੂਸਰਾ ਚਾਈਨਾ, ਤੀਸਰੇ ਨੰਬਰ ਤੇ ਭਾਰਤ ਨੂੰ ਗਿਣਿਆ ਜਾ ਸਕਦਾ ਹੈ। ਸੋ ਇਹ ਚਾਹੁੰਦੇ ਨੇ, ਮਤਲਬ ਕਿ ਇਹਨਾਂ ਦਾ ਇੱਕ ਪਲੈਨਿੰਗ ਇਸ ਦੇ ਮੁਤਾਬਕ ਹੀ ਬ੍ਰਿਕਸ ਦਾ ਜਿਹੜਾ ਹੈਗਾ ਉਹ ਆਗਾਜ਼ ਕੀਤਾ ਗਿਆ। ਤੇ ਪਿਛਲੇ ਮਹੀਨੇ ਹੀ ਜਿਹੜਾ ਸੰਮੇਲਨ ਹੋਇਆ, ਜਿਵੇਂ ਤੁਸੀਂ ਦੱਸ ਰਹੇ ਹੋ, ਉਹਦੇ ਵਿੱਚ ਕਰੰਸੀ ਲਾਂਚ ਵੀ ਕੀਤੀ ਗਈ। ਉਹਦੀ ਪਹਿਲੀ ਦਿੱਖ ਵੀ ਜਿਹੜੀ ਹੈ ਉਹ ਪਬਲਿਕ ਕਰ ਦਿੱਤੀ ਗਈ ਕਿ ਆਹ ਸਾਡੀ ਕਰੰਸੀ ਹੋਏਗੀ, ਇਹਦੇ ਵਿੱਚ ਟ੍ਰੇਡ ਜਿਹੜਾ ਹੋਇਆ ਕਰੇਗਾ। ਪਰ ਹੁਣ ਜਿਹੜੀ ਡੋਨਾਲਡ ਟਰੰਪ ਦੀ ਬੇਬਾਕੀ ਤੁਸੀਂ ਵੇਖੋ, 20 ਤਰੀਕ ਨੂੰ ਸਹੁੰ ਚੁੱਕਣੀ ਹੈ ਅਗਲੇ ਮਹੀਨੇ ਉਹਨਾਂ ਨੇ, ਪਰ ਸਹੁੰ ਚੁੱਕਣ ਤੋਂ ਪਹਿਲਾਂ ਹੀ ਬੜੇ ਤਗੜੇ ਬਿਆਨ ਜਿਹੜੇ ਨੇ, ਵੱਡੇ ਵੱਡੇ ਬਿਆਨ, ਇਹ ਸਖਤ ਸਟੇਟਮੈਂਟਾਂ ਜਿਹੜੀਆਂ ਡੋਨਾਲਡ ਟਰੰਪ ਵੱਲੋਂ ਆ ਰਹੀਆਂ, ਜਿਹਦੇ ਤੇ ਵਰਲਡ, ਦੁਨੀਆ ਰਿਐਕਟ ਵੀ ਕਰ ਰਹੀ ਹੈ। ਦੇਖੋ, ਆਹ ਜਿਹੜਾ ਬਿਆਨ ਆਇਆ ਨਾ, ਸਟੇਟਮੈਂਟ ਆਈ ਹੈ ਕਿ 100% ਉਹਨਾਂ ਦੇ ਉੱਤੇ ਟੈਰਿਫ ਜਿਹੜਾ ਹੈਗਾ ਉਹ ਲਾ ਦਿੱਤਾ ਜਾਊਗਾ। ਇਹ ਤੋਂ ਭਾਵ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਚੀਜ਼ $100 ਦੀ ਹੈ, ਉਹ $200 ਦੀ ਜਿਹੜੀ ਹੈ ਉਹ ਪਿਆ ਕਰੂਗੀ। ਜੇ ਤੁਸੀਂ ਅਮਰੀਕਾ, ਵੈਸਟ ਜਾਂ ਫਿਰ ਜਿੱਥੇ ਜਿੱਥੇ ਅਮਰੀਕਨ ਜਿਹੜੇ ਐਲਾਈਜ਼ ਨੇ ਉਹਨਾਂ ਦੇ ਨਾਲ ਟ੍ਰੇਡ ਕਰਨਾ ਹੈ, ਤਾਂ ਫਿਰ ਤੁਹਾਡੇ ਉੱਤੇ ਇੰਨਾ ਟੈਕਸ ਜਿਹੜਾ ਹੈਗਾ ਉਹ ਪਿਆ ਕਰੂਗਾ, ਤੇ ਜੋ ਕਿ ਇੰਪੋਸੀਬਲ ਗੱਲ ਹੋ ਜਾਂਦੀ ਹੈ। ਚਲੋ ਅਸੀਂ ਹੁਣ ਆਮ ਗੱਲ ਕਰ ਲੈਂਦੇ ਹਾਂ, ਜਿਵੇਂ ਅਸੀਂ ਸਧਾਰਨ ਲੋਕ ਹਾਂ, ਸਾਡਾ ਤੇ ਵਪਾਰ ਏਡੇ ਵੱਡੇ ਨਾਲ ਨਹੀਂ ਸੰਬੰਧ ਹੈਗਾ, ਪਰ ਆਪਾਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਦੱਸ ਦਈਏ ਵੀ 10 ਕਿਲੋ ਚੌਲਾਂ ਦਾ ਤੁਸੀਂ ਇਹ ਥੈਲਾ ਲੈਣ ਜਾਓਗੇ ਜੋ ਤੁਹਾਨੂੰ $20 ਦਾ ਮਿਲਦਾ ਤੇ 1 ਕਿਲੋ ਚੌਲ ਤੁਹਾਨੂੰ $2 ਦੇ ਮਿਲੇ। ਸੋ ਜੇ 100% ਟੈਕਸ ਲੱਗਦਾ ਤਾਂ ਉਹ 40 ਦਾ ਹੋ ਜਾਣਾ। ਸੋ ਆਮ ਲੋਕਾਂ ਦੇ ਲਈ ਕਿੰਨਾ ਔਖਾ ਹੈ, ਤੇ ਫਿਰ ਜਿਹੜਾ ਖਰੀਦਦਾਰ ਹੈਗਾ ਉਹ ਤੁਹਾਡਾ ਸਮਾਨ ਖਰੀਦੇਗਾ ਵੀ ਜਾਂ ਨਹੀਂ, ਇਹ ਗੱਲ ਵੀ ਦੂਰ ਜਾਂਦੀ ਹੈ। ਕਿਉਂਕਿ ਜਿਹੜਾ ਭਾਰਤ ਹੈ, ਬਾਕੀ ਦੇਸ਼ਾਂ ਦੀ ਗੱਲ ਨਾ ਵੀ ਕਰੀਏ, ਰਸ਼ੀਆ ਦੇ ਉੱਤੇ ਪਹਿਲਾਂ ਹੀ ਸੈਂਕਸ਼ਨ ਲੱਗੀਆਂ ਹੋਈਆਂ, ਤੇ ਚਾਈਨਾ ਤੇ ਭਾਰਤ, ਭਾਰਤ ਦੀ ਗੱਲ ਵੀ ਆਪਾਂ ਕਰਦੇ ਹਾਂ, ਚਾਈਨਾ ਜਿਹੜਾ ਬੜੇ ਵੱਡੇ ਪੱਧਰ ਦੇ ਉੱਤੇ ਜਿਹੜਾ ਐਕਸਪੋਰਟ ਹੈਗਾ ਕਰਦਾ ਵੈਸਟ ਦੇ ਵਿੱਚ, ਸੋ ਉਹਨਾਂ ਦੇ ਮਾਲ ਦੇ ਉੱਤੇ ਵੀ ਜੇ 100% ਟੈਕਸ ਲੱਗਣ ਲੱਗ ਪਿਆ, ਫਿਰ ਤਾਂ ਚਾਈਨੀਜ਼ ਇੰਡਸਟਰੀ ਵੀ ਖਤਮ ਹੋ ਗਈ।
ਤੇ ਜੇ ਭਾਰਤ ਦੀ ਗੱਲ ਕਰੀਏ ਤੇ ਮੈਂ ਚੌਲਾਂ ਦੀ ਗੱਲ ਕੀਤੀ ਹੈ, ਤੇ ਬੜੇ ਵੱਡੇ ਪੱਧਰ ਤੇ ਚੌਲ ਜਿਹੜੇ ਆ ਐਕਸਪੋਰਟ ਹੁੰਦੇ ਭਾਰਤ ਤੋਂ, ਕਣਕ ਜਿਹੜੀ ਹੈ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਨੂੰ ਜੇ 100 ਦੀ ਹੈ, 200 ਦੀ ਹੋ ਗਈ, ਤਾਂ ਫਿਰ ਕੌਣ ਤੁਹਾਡਾ ਗਾਹਕ ਬਣੇਗਾ? ਉਹਦੇ ਨਾਲ ਫਿਰ ਵਪਾਰ ਜਿਹੜਾ ਹੈਗਾ ਠੱਪ ਹੋਏਗਾ। ਫਿਲਹਾਲ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹੈ ਵੀ ਇਹ ਸਿਰਫ ਇੱਕ ਬਿਆਨ ਹੈ, ਇੱਕ ਸਟੇਟਮੈਂਟ ਹੈ ਤੇ ਇੱਕ ਸਖਤੀ ਹੈ ਜਿਹੜੀ ਡੋਨਾਲਡ ਟਰੰਪ ਨੇ ਗਿਣਾਈ ਹੈ। ਪਰ ਉਸ ਤੋਂ ਬਾਅਦ ਹੋਰ ਕੀ ਕੀ ਹੋਏਗਾ, ਉਹ ਸਮੇਂ ਦਰ ਸਮੇਂ ਉਹ ਦੱਸਣਗੇ ਡੋਨਾਲਡ ਟਰੰਪ ਹੋਰੀ। ਅਮਰੀਕੀ ਸਰਕਾਰ ਜਿਹੜੀ ਹੈ ਉਹ ਸਮੇਂ ਦਰ ਸਮੇਂ ਦੱਸਣਗੇ ਵੀ ਹੋਰ ਕਿਹੜੀਆਂ ਸੈਂਕਸ਼ਨਸ ਤੁਹਾਡੇ ਤੇ ਲਾਈਆਂ ਜਾ ਰਹੀਆਂ। ਰਸ਼ੀਆ ਤੇ ਬਹੁਤ ਸਾਰੀਆਂ ਸੈਂਕਸ਼ਨਸ ਨੇ, ਨਾਰਥ ਕੋਰੀਆ ਹੋ ਗਿਆ, ਦੂਜੇ ਤੀਜੇ ਦੇਸ਼ ਹੈਗੇ ਆ, ਸੋ ਇਹਨਾਂ ਦੇ ਨਾਲ ਬਿਲਕੁਲ ਵਪਾਰ ਨਹੀਂ ਕਰਦੇ, ਉਹ ਦੁਸ਼ਮਣ ਦੇਸ਼ਾਂ ਦੀ ਲਿਸਟ ਦੇ ਵਿੱਚ ਪਾ ਦਿੰਦੇ ਆ। ਤੇ ਭਾਰਤ ਤਾਂ ਆਲਰੇਡੀ ਜਿਹੜਾ ਹੈਗਾ ਕੈਨੇਡਾ ਅਮਰੀਕਾ ਦੀ ਇੱਕ ਲਿਸਟ ਦੇ ਵਿੱਚ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਰਤ ਤੋਂ ਸਾਨੂੰ ਖਤਰਾ ਹੈ, ਮਤਲਬ ਕਿ ਕੈਨੇਡਾ ਨੇ ਦੁਸ਼ਮਣ ਦੇਸ਼ ਐਲਾਨਿਆ ਹੋਇਆ। ਸੋ ਇਹ ਗੱਲਾਂ ਬਾਤਾਂ ਜਿਹੜੀਆਂ ਫਿਲਹਾਲ ਚੱਲ ਰਹੀਆਂ, ਬੜੀ ਸਖਤ ਸਟੇਟਮੈਂਟ ਹੈ। ਹੁਣ ਦੂਸਰੇ ਪਾਸੇ ਵੇਖ ਲਈਏ ਵੀ ਹੁਣ ਬ੍ਰਿਕਸ ਦਾ ਅਗਲਾ ਸੰਮੇਲਨ ਕਦੋਂ ਹੁੰਦਾ ਹੈ, ਤੇ ਵਾਕਈ ਇੰਨੀ ਆਪਾਂ ਕਹਿ ਲਈਏ ਵੀ ਗਟਸ ਰੱਖਦੇ ਨੇ ਇਹ ਮੁਲਕ ਕਿ ਡੋਨਾਲਡ ਟਰੰਪ ਦਾ ਇਹ ਚੈਲੰਜ ਕਬੂਲ ਕਰਕੇ ਕਰੰਸੀ ਲਾਂਚ ਕਰਕੇ ਤੇ ਉਹਦੇ ਵਿੱਚ ਆਪਣਾ ਵਪਾਰ ਸ਼ੁਰੂ ਕਰਦੇ ਨੇ। ਸੋ ਇਹ ਆਉਂਦੇ ਸਮੇਂ ਦੇ ਵਿੱਚ ਦੇਖਣਾ ਹੋਏਗਾ, ਦਿਲਚਸਪ ਗੱਲ ਹੈਗੀ ਹੈ। ਸੋ ਹੁਣ ਜਾਂ ਤਾਂ ਬ੍ਰਿਕਸ ਦਾ ਭੋਗ ਪਏਗਾ ਜਾਂ 100% ਟੈਕਸ ਲੱਗੇਗਾ ਤੇ ਸੈਂਕਸ਼ਨਸ ਲੱਗਣਗੀਆਂ। ਜੀ।
ਹਾਂ ਜੀ, ਜੋ ਫਾਇਦੇ ਬ੍ਰਿਕਸ ਦੇਸ਼ ਗਿਣਾ ਰਹੇ ਨੇ ਕਿ ਜੇ ਕਰੰਸੀ ਹੋ ਜਾਂਦੀ ਹੈ ਤਾਂ ਬ੍ਰਿਕਸ ਦੇਸ਼ਾਂ ਨੂੰ ਫਾਇਦੇ ਹੋਣਗੇ, ਉਹਨਾਂ ਫਾਇਦਿਆਂ ਦੇ ਮੁਕਾਬਲੇ ਦੇ ਵਿੱਚ ਦੇਖਿਆ ਜਾਵੇ ਭਾਰਤ ਨੂੰ ਨਵੀਂ ਕਰੰਸੀ ਦੇ ਫਾਇਦੇ ਜ਼ਿਆਦਾ ਹੋਣਗੇ ਜਾਂ ਅਮਰੀਕਾ ਵੱਲੋਂ ਲਾਈਆਂ ਪਾਬੰਦੀਆਂ ਦੇ ਨੁਕਸਾਨ ਜ਼ਿਆਦਾ ਹੋਣਗੇ? ਜੀ।
ਦੇਖੋ, ਮੈਂ ਤਾਂ ਫਿਲਹਾਲ ਤੁਹਾਨੂੰ ਇਹ ਕਹਿ ਸਕਦਾ ਵੀ ਜਿਹੜਾ ਡਾਲਰ ਆ ਨਾ, ਉਹਦਾ ਕੋਈ ਮੁਕਾਬਲਾ ਨਹੀਂ ਹੈ ਦੁਨੀਆ 'ਚ। ਡਾਲਰ ਪੂਰੀ ਦੁਨੀਆ ਦੇ ਵਿੱਚ ਵਰਤਿਆ ਜਾਂਦਾ ਹੈ, ਟ੍ਰੇਡ ਹੁੰਦੇ ਨੇ ਡਾਲਰ ਦੇ ਵਿੱਚ ਹੁੰਦਾ, US dollar ਦੇ ਵਿੱਚ। ਤੇ ਡਾਲਰ ਕਿਤੇ ਐਵੇਂ ਹੀ ਨਹੀਂ ਹੈ ਵੀ ਇੱਕ ਕਰੰਸੀ ਹੋਈ ਹੈ, ਉਹਦੇ ਪਿੱਛੇ ਬੈਕਅਪ ਬੜੀ ਤਗੜੀ ਹੈ। ਤੁਹਾਡੀ ਜਿਹੜੀ ਕਰੰਸੀ ਜਾਂ ਤੁਸੀਂ ਪੈਸਾ ਖਰਚਿਆ ਹੋਇਆ, ਕਨਵਰਟ ਕਰਵਾਇਆ ਹੋਇਆ, ਉਹਦੇ 'ਚ ਖਤਰਾ ਕੋਈ ਨਹੀਂ ਹੈ ਕਿ ਇਹ ਤੁਹਾਡਾ ਡਾਲਰ ਮਰ ਜਾਏਗਾ, ਕਿਉਂਕਿ ਉਹਦੇ ਪਿੱਛੇ ਬੈਕਅਪ ਬੜੀ ਵੱਡੀ ਹੈ, ਅਮਰੀਕਾ ਬੈਕਅਪ ਦਿੰਦਾ ਤੁਹਾਨੂੰ। ਤੇ ਜਿਹੜੀ ਕਰੰਸੀ ਹਜੇ ਲਾਂਚ ਹੀ ਨਹੀਂ ਹੋਈ, ਉਹਦੇ ਵਿੱਚ ਗੱਲ ਕਰੀਏ ਵੀ ਜਿਹੜਾ ਚਾਈਨੀਜ਼ ਮੁਲਕ ਹੈਗੇ, ਜਿਹੜਾ ਚੀਨ ਹੈਗਾ, ਰਸ਼ੀਆ ਹੈ, ਜਾਂ ਫਿਰ ਭਾਰਤ ਦੀ ਗੱਲ ਕਰ ਲਈਏ, ਜਿਸ ਤਰੀਕੇ ਦੇ ਨਾਲ ਆਪਣੇ ਅੰਦਰਲੇ ਸਿਸਟਮ ਦੇ ਵਿੱਚ ਇਹਨਾਂ ਦੇ ਕਰਪਸ਼ਨ ਚੱਲ ਰਹੀ ਹੈ, ਤੁਹਾਨੂੰ ਲੱਗਦਾ ਵੀ ਇਹ ਜਿਹੜੀ ਕਰੰਸੀ ਹੈ ਬ੍ਰਿਕਸ ਦੀ ਜਿਹੜੀ ਹੋਏਗੀ, ਉਹਦੇ ਉੱਤੇ ਭਰੋਸਾ ਕੀਤਾ ਜਾ ਸਕਦਾ? ਮੰਨ ਲਓ ਵੱਡੇ ਮੁਲਕ ਉਹਦੇ ਵਿੱਚ ਤੁਹਾਡਾ ਕਰਨ ਲੱਗ ਪੈਣ, ਉਹ ਕਰੰਸੀ ਜਿਹੜੀ ਆ ਆਪਣੇ ਠੁੱਸ ਹੋ ਜਾਂਦੀ ਹੈ, ਫਿਰ ਕਿੱਧਰ ਨੂੰ ਜਾਓਗੇ? ਪਰ ਅਮਰੀਕਾ ਇਹ ਗੱਲ ਨਹੀਂ ਕਰਦਾ। ਅਮਰੀਕਾ ਤਾਂ ਕਹਿੰਦਾ ਵੀ ਜੇ ਤੁਸੀਂ ਡਾਲਰ 'ਚ ਕਰ ਰਹੇ ਹੋ ਤੇ ਬੈਕਅਪ ਹੈਗੀ ਹੈ ਸਾਡੇ ਕੋਲ, ਤੁਹਾਡਾ ਪੂਰਾ ਪੈਸਾ ਸੇਫ ਹੈ, ਸਿਕਿਉਰ ਹੈ, ਅਸੀਂ ਬੈਠੇ ਹੋਏ ਹਾਂ, ਬੇਝਿਜਕ ਹੋ ਕੇ ਤੁਸੀਂ ਆਪਣਾ ਜਿਹੜਾ ਕਰੋ। ਪਰ ਇਹ ਜਿਹੜੀ ਹੈਗੀ ਆ ਥਰਡ ਵਰਲਡ ਕੰਟਰੀਜ਼ ਦੀ ਆਪਾਂ ਜਦੋਂ ਗੱਲ ਕਰਦੇ ਆ, ਇਹ ਕੋਈ ਆਪਣਾ ਜੇਕਰ ਸਿਸਟਮ ਲਾਂਚ ਕਰਦੇ ਆ ਤੇ ਭਾਈ ਭੁੱਖਮਰੀ, ਗਰੀਬੀ ਜੋ ਫੈਲਾਇਆ ਹੋਇਆ, ਅਣਮਨੁੱਖੀ ਤਸ਼ੱਦਦ ਹੁੰਦੇ ਨੇ ਘੱਟ ਗਿਣਤੀਆਂ ਦੇ ਨਾਲ, ਜਿਹੜੇ ਪ੍ਰੋਬਲਮਸ ਕਤਲੇਆਮ, ਹੁਣ ਰਸ਼ੀਆ ਦੇ ਵਿੱਚ ਕਿੰਨਾ ਬੰਦਾ ਜਿਹੜਾ ਹੈਗਾ ਪਿਛਲੇ ਸਮੇਂ 'ਚ ਮਾਰਿਆ ਗਿਆ। ਇਸੇ ਤਰੀਕੇ ਦੇ ਨਾਲ ਚੀਨ ਦੇ ਵਿੱਚ ਜਿਹੜੇ ਕਤਲੇਆਮ ਹੈਗਾ ਉੱਥੇ ਘੱਟ ਗਿਣਤੀਆਂ ਦਾ, ਮੁਸਲਮਾਨਾਂ ਦਾ ਹੋ ਰਿਹਾ। ਸੋ ਇਹੋ ਜਿਹੇ ਸਿਸਟਮ ਦੇ ਹੱਥ ਆਪਣੀ ਵਾਗਡੋਰ ਫੜਾਉਣੀ, ਮੈਂ ਤੇ ਇਹ ਕਹਾਂਗਾ ਵੀ ਇਹ ਬੜੀ ਵੱਡੀ ਬੇਵਕੂਫੀ ਹੈ। ਅਮਰੀਕਾ ਤੋਂ ਛੁਡਾ ਕੇ ਪਾਵਰ ਇਹਨਾਂ ਮੁਲਕਾਂ ਦੇ ਹੱਥ ਦੇ ਵਿੱਚ ਜਿਹੜਾ ਹੈਗਾ ਉਹ ਪਾਵਰ ਦੇ ਦੇਣੀ ਪੂਰੀ ਦੁਨੀਆ ਦੀ, ਸੋ ਇਹ ਬੇਵਕੂਫੀ ਹੈ। ਫਿਰ ਸਾਰੇ ਵਰਲਡ ਨੂੰ ਆਪਣੇ ਵਰਗਾ ਕਰਨ ਦੀ ਕੋਸ਼ਿਸ਼ ਕਰਨਗੇ ਹੌਲੀ ਹੌਲੀ। ਇਕੱਲੀ ਬ੍ਰਿਕਸ ਦੀ ਕਰੰਸੀ ਦੀ ਗੱਲ ਨਹੀਂ ਹੈਗੀ, ਸੋ ਸਿਸਟਮ ਵੀ ਉਹ ਆਪਣੇ ਵਾਲਾ ਲਾਂਚ ਕਰਨਗੇ।
ਜੀ ਦਰਸ਼ਕੋ, ਸਾਡੇ ਨਾਲ ਜੁੜਨ ਦੇ ਲਈ, ਕਹਿ ਲਓ ਕਿ ਇਸ ਵੱਡੇ ਕਹਿ ਲਓ ਕਿ ਜੀਓਪੋਲਿਟਿਕਸ ਦੇ ਮੁੱਦੇ ਉੱਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖੇ ਨੇ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਦੀ ਜਾਣਕਾਰੀ ਵਿੱਚ ਕਾਫੀ ਵਾਧਾ ਹੋਇਆ ਹੋਵੇਗਾ। ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
Thank you ਜੀ, thank you. ਤੁਹਾਡਾ ਵੀ ਧੰਨਵਾਦ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।